ਤਤੀ ਤੋਇ ਨ ਪਲਵੈ ਜੇ ਜਲ ਟੁੰਬੀ ਦੇਇ, ਫਰੀਦਾ ਜੇ ਜੋ ਡੁਹਾਗਣ ਰੱਬ ਦੀ ਝੁਰੇਂਦੀ ਝੁਰੇ।
ਚੋਰੇ ਦੀ ਚੇਰ ਤਤੀ ਤੋਇ ਨਾ ਪਲਵੈ। ਜੇ ਗਰਮ ਪਾਣੀ ਹੋਵੇ ਨਾ, ਕਿਸੇ ਛੋਟੇ ਜਿਹੇ ਬੂਟੇ ਨੂੰ ਗਰਮ ਪਾਣੀ ਨਾਲ ਸਿੰਜੀ ਜਾਈਏ ਤਾਂ ਉਹ ਪੱਤੇ ਨਹੀਂ ਫੁੱਟਦੇ ਹੁੰਦੇ। ਜੋ ਜੇ ਗਰਮ ਗਰਮ ਪਾਣੀ ਪਾਈ ਜਾਈਏ ਰੋਜ਼ ਨਾ ਪਲਵੈ,
ਜੇ ਜਲ ਟੁੱਬੀ ਦੇ,
ਭਾਵੇਂ ਉਹਨੂੰ ਡੁਬੋ ਦਿਓ ਪਾਣੀ 'ਚ, ਉਹਦਾ ਨੁਕਸਾਨ ਹੋ ਜਾਊਗਾ ਪੌਦੇ ਦਾ, ਉਹਨੂੰ ਫਾਇਦਾ ਨਹੀਂ ਉਹ ਪਾਣੀ ਦਾ। ਪਾਣੀ ਗਰਮ ਹੈ,
ਤਤੀ ਤੋਏ।
ਤਤੀ ਤੋਂ ਗਰਮ ਪਾਣੀ ਨੇ ਉਹ ਜਿਹੜੀਆਂ ਬਰੀਕ ਜੜ੍ਹਾਂ ਨੇ ਨਾਸ ਕਰ ਦੇਣਾ ਉਹਨਾਂ ਦਾ, ਨਵੀਆਂ ਜੜ੍ਹਾਂ ਨਹੀਂ ਬਣਨੀਆਂ, ਪਹਿਲੀਆਂ ਦਾ ਵੀ ਨੁਕਸਾਨ ਹੋ ਜਾਣਾ। ਨਾ ਪਲਵੈ, ਉਹਦੇ ਨਾਲ ਨਹੀਂ ਉਹਨੂੰ ਪੱਤੇ ਫੁੱਟਣੇ ਨਵੇਂ,
ਜੇ ਜਲ ਟੁੱਬੀ ਦੇ,
ਭਾਵੇਂ ਡੁਬੋ ਦੋ ਉਹਨੂੰ ਗਰਮ ਪਾਣੀ 'ਚ, ਫਿਰ ਤਾਂ ਛੇਤੀ ਮਰ ਜੂ।
ਫਰੀਦਾ ਜੋ ਡੁਹਾਗਣ ਰੱਬ ਦੀ ਝੁਰੇਂਦੀ ਝੁਰੇ।
ਤੱਤੀ ਤੋਂ ਇਹ ਕੀ ਹੈ, ਬਾਹਰ ਦੀ ਗੱਲ ਹੈ। ਜਿਹੜੀ ਮਾਇਆ ਦੀ ਭੁੱਖ ਹੈ ਨਾ, ਕਲਪਨਾ ਸਾਡੇ ਅੰਦਰ, ਇਹ ਤੱਤੀ ਤੋਂ ਹੈ। ਜਿੰਨਾ ਚਿਰ ਮਾਇਆ ਦੀ ਭੁੱਖ ਅੰਦਰ ਹੈ, ਇਹ ਇੱਕ ਹੋਇਆ ਹੋਇਆ ਵੀ ਨਹੀਂ ਉਗਦਾ। ਪਹਿਲੀ ਗੱਲ ਤਾਂ ਇੱਕ ਹੁੰਦਾ ਨਹੀਂ, ਜੇ ਇੱਕ ਹੋ ਵੀ ਜਾਵੇ ਫਿਰ ਵੀ ਮਾਇਆ ਦੀ ਭੁੱਖ ਹੈ, ਫਿਰ ਉਹਨੂੰ ਪੱਤਾ ਨਹੀਂ ਫੁੱਟਦਾ, ਪਲਵਾ ਫਿਰ ਪੱਤਾ ਨਹੀਂ ਫੁੱਟਦਾ, ਅੱਗੇ ਨਹੀਂ ਵੱਧਦਾ, ਉਹ ਉੱਥੇ ਕੇ ਰਹਿ ਜਾਊਗਾ। ਪਲਵਾ ਭਾਵੇਂ ਉੱਥੇ ਪਾਣੀ ਕਢਾ ਦੋ ਗੋਡੇ ਗੋਡੇ, ਉਹ ਚ ਛੋਟੇ ਛੋਟੇ ਬੀਜ ਲਾ ਦਿੰਦੇ ਨੇ ਸਬਜ਼ੀ ਵਾਲੇ, ਉੱਗੇ ਹੋਏ ਹੁੰਦੇ ਨੇ, ਪਹਿਲਾਂ ਬੀਜ ਉੱਗ ਜਾਂਦੇ ਨੇ ਫਿਰ ਉਹ ਲਾ ਦਿੰਦੇ ਨੇ। ਜੇ ਉੱਤੇ ਗਰਮ ਪਾਣੀ ਪਾਈ ਜਾਏ ਅੱਗੇ ਨਹੀਂ ਵੱਧਦਾ ਫਿਰ ਬੀਜ, ਸਗੋਂ ਉਹ ਮੁਰਝਾ ਜਾਊਗਾ। ਜੇ ਉੱਥੇ ਭਰਦੀ ਹੈ ਗਰਮ ਪਾਣੀ ਫਿਰ ਖਤਮ ਹੋ ਜਾਊਗਾ। ਇਸ ਕਰਕੇ ਜੇ ਅੰਦਰ ਇੱਛਾ ਮਾਇਆ ਦੀ ਹੈ, ਅੱਗ ਦੀ ਇੱਛਾ ਹੈ, ਅੰਦਰ ਨਾਮ ਪ੍ਰਫੁੱਲਤ ਨਹੀਂ ਹੁੰਦਾ। ਗਿਆਨ ਦਾ ਪੌਦਾ ਜਿਹੜਾ ਹੈ ਵੱਡਾ ਨਹੀਂ ਹੁੰਦਾ, ਇਹਨੂੰ ਫਲ ਨਹੀਂ ਫਲ ਲੱਗਣਾ ਤਾਂ ਇੱਕ ਪਾਸੇ, ਪੱਤਾ ਵੀ ਨਹੀਂ ਫੁੱਟਦਾ। ਪਲਵਾ ਪੱਤੇ ਨਵੇਂ ਫੁੱਟਣੇ, ਨਵੇਂ ਪੱਤੇ ਨਹੀਂ ਫੁੱਟਦੇ, ਅੱਗੇ ਨਹੀਂ ਚੱਲਦੀ। ਹਾਂਜੀ,
ਫਰੀਦਾ ਜੋ ਡੁਹਾਗਣ ਰੱਬ ਦੀ ਝੁਰੇਂਦੀ ਝੁਰੇ।
ਐਵੇਂ ਜੋ ਦੁਹਾਗਣ ਰੱਬ ਦੀ ਹੈ, ਰੱਬ ਦੀ ਦੁਹਾਗਣ ਇੱਥੇ ਹੈ ਜਿਹੜਾ ਰਾਮ ਉਦਕ ਹੈ, ਸੀਤਲ ਜਲ ਹੈ। ਸ਼ੀਤਲ ਜਲ ਤੋਂ ਜਿਹੜਾ ਸਖਣਾ ਰਹਿ ਗਿਆ ਪੌਦਾ, ਜਿਹਨੂੰ ਸ਼ੀਤਲ ਜਲ ਨਹੀਂ ਮਿਲਿਆ, ਐਵੇਂ ਜਿਹਨੂੰ ਗਿਆਨ ਠੰਡਾ ਕਰਨ ਵਾਲਾ ਨਹੀਂ ਮਿਲਿਆ, ਆਤਮ ਗਿਆਨ ਨਹੀਂ ਮਿਲਿਆ, ਦੁਹਾਗਣ ਰੱਬ ਦੀ ਉਹ ਝੂਰਦੀ ਹੋ ਰਹਿੰਦੀ, ਉਹ ਝੂਰਦਾ ਰਹਿੰਦਾ, ਉਹ ਅੱਗੇ ਉਹਦੀ ਬੁੱਧੀ ਕੰਮ ਨਹੀਂ ਕਰਦੀ, ਉਹਦੇ ਕੋਲ ਬੁੱਧੀ ਉਹ ਵਿਵੇਕ ਬੁੱਧੀ ਆਉਂਦੀ ਹੋਈ ਨਹੀਂ, ਉਹਦੀ ਬੁੱਧ ਵਿਵੇਕ ਬੁੱਧੀ ਦਾ ਰੂਪ ਨਹੀਂ ਧਾਰਨ ਕਰਦੀ, ਉੱਥੇ ਹੀ ਮੁਰਝਾ ਜਾਂਦੀ ਹੈ ਬੁੱਧੀ, ਅੱਗੇ ਨਹੀਂ ਚੱਲਦੀ, ਮੁਰਝਾ ਜਾਂਦੀ ਹੈ।
ਝੁਰੇਂਦੀ ਝੁਰੇਂਦੀ ਝੁਰੇ।
ਹਾਂਜੀ।